ਹਲਕਾ ਨਾਬਾਦੇ ਪੰਤੂnga ਵਿਖੇ 7 ਸਾਲ ਪਹਿਲਾਂ ਵਿਆਹੀ ਸਪਨਾ ਦਾਸ ਦੀ ਪਲੀ ਚੜ ਗਈ ਹੈ ਉਸ ਦੀ ਲਾਸ਼ ਮਾਪਿਆਂ ਮੁਤਾਬਕ 6 ਦਿਨ ਡਰੁੱਲਦੀ ਰਹੀ ਵਿਧਾਨ ਸਭਾ ਹਲਕਾ ਨਾਬਾਦੇ ਪੰਤੂnga ਵਿਖੇ 7 ਸਾਲ ਪਹਿਲਾਂ ਸਤਾਮ ਸੇਗ ਪੁੱਤਰ ਹਰਬੰਸ ਸਿੰਘ ਨਾਲ ਵਿਆਹੀ ਸਪਨਾ ਨਾਦੀ ਕੁੜੀ ਸੀ ਮੌਤ ਹੋਣ ਦੀ ਕਾਰਨ ਮਾਕਿਰ ਨਾਰਾਣੀ ਪਿਤਾ ਰਾਜਕੁਮਾਰ ਪੈਨ ਅਮਰਦੀਪ ਘੋਰ ਦੇ ਵੱਲੋਂ ਪ੍ਰਾਟਿੰਗ ਨੂੰ ਦੇ ਵੱਲੋਂ ਸਪਨਾ ਦੀ ਸੌਰੀ ਪਰਿਵਾਰ ਤੇ ਕੁੱਟਮਾਰ ਤੇ ਦਾਸ ਨੂੰ ਲੈ ਕੇ ਉਹਨਾਂ ਦੀ ਤੀਨ ਨੂੰ ਮਾਰੇ ਜਾਣ ਦੇ ਇਲਜ਼ਾਮ ਲਖਾਈ ਜਾ ਰਹੇ ਨੇ ਸਬੂੱਚੇ ਪਰਿਵਾਰ ਨੇ ਜਾਣਕਾਰੀ ਦਿੱਤੇ ਸੇਗਾ ਸੋ 7 ਸਾਲ ਪਹਿਲਾ ਸਪਨਾ ਦਾ ਵਿਆਹ ਪਿੰਤੂਗਾ ਦੇ ਸਤਨਾਮ ਸਿੰਘ ਦੇ ਨਾਲ ਉਹਨਾਂ ਵੱਲੋਂ ਕੀਤਾ ਗਿਆ ਸੀ ਜਿਸ ਕੋਲ ਇੱਕ 4 ਸਾਲ ਦਾ ਬੱਚਾ ਵੀ ਹੈ ਐਤਵਾਰ 11 ਮਈ ਤੋਂ ਪਿਛਲੇ ਤਕਰੀਬਨ 4 ਦਿਨਾਂ ਤੋਂ ਉਹਨਾਂ ਦੀ ਪੈਨ ਸਪਨਾ ਨਾਲ ਸੋਹਰੇ ਪਰਿਵਾਰ ਵੱਲੋਂ ਕੱਲ ਨਹੀਂ ਸੀ ਕਰਾਈ ਜਾ ਰਹੀ ਸਪਨਾ ਦਾ ਮੋਬਾਈਲ ਬੰਦ ਆ ਰਿਹਾ ਸੀ ਜਿਸ ਕਰਕੇ ਪਰਿਵਾਰ ਵੱਲੋਂ ਵਾਰ-ਵਾਰ ਪੁੱਨ ਕੀਤਾ ਗਿਆ ਤਾਂ ਸ਼ਨੀਵਾਰ 10 ਤਰੀਕ ਨੂੰ ਸਪਨਾ ਦੇ ਸਾਰੇ ਪਰਿਵਾਰ ਵੱਲੋਂ ਦੱਸਿਆ ਗਿਆ ਕਿ ਤੁਹਾਡੀ ਕੁੜੀ ਮੌਕਾ ਹੀ ਹੈ ਇਸ ਉਪਰੰਤ ਐਤਵਾਰ 11 ਤਰੀਕ ਨੂੰ ਪਰਿਵਾਰ ਨਾਵਾ ਦੇ ਹਲਕੇ ਪਿੰਤੂਗਾ ਵਿਖੇ ਪਹੁੰਚ ਗਿਆ ਅਤੇ ਸਪਨਾ ਦੀ ਪੈਨ ਅਮਰਦੀਪ ਕੌਰ ਮੁਤਾਬਕ ਉਸਤੇ ਸੌਰੇ ਵੱਲੋਂ ਕਿਹਾ ਗਿਆ ਕਿ ਉਹ ਨਾਦੀ ਕੁੜੀ ਸਪਨਾ ਰਾਤ ਨੂੰ ਖਤਮ ਹੋ ਗਈ ਹੈ ਜਦੋਂ ਕਿ ਉਸਦੀ ਮਾਸੀ ਵੱਲੋਂ ਸਵੇਰੇ 5 ਵਜੇ ਸਪਨਾ ਦੇ ਮਾਰਚਾਨ ਦੀ ਗੱਲ ਆਖੀ ਜਾਂਦੀ ਹੈ ਪਰਿਵਾਰ ਵੱਲੋਂ ਸ਼ੱਕ ਹੋ ਤੇ ਸੰਸਕਾਰ ਨਹੀਂ ਕਰਨ ਦਿੱਤਾ ਗਿਆ ਤੇ ਸਾਰੀ ਜਾਣਕਾਰੀ ਪੁਲਿਸ ਦਿੱਤੇਗੀ ਪਰਿਵਾਰ ਮੁਤਾਬਕ ਉਹਨਾਂ ਦੇ ਧੀ ਦੇ ਨਾਲ ਕੁਟਮਾਰ ਕਰਕੇ ਉਸ ਨੂੰ ਦਾਸ ਦੀ ਵਲੀ ਛਡਾ ਦਿੱਤਾ ਗਿਆ ਇਹ ਗੱਲ ਹੋਈ ਹੈ ਪੂਰੇ ਉਰੇ ਆ ਜੀ ਸਵੇਰੇ ਫੋਨ ਕੀਤਾ ਇਹਨਾਂ ਨੂੰ ਮੈਂ ਗੁੜੀਆ ਨੂੰ ਮੈਂ ਕਿਹਾ ਚਾਰ ਦਿਨ ਹੋ ਗਏ ਕੁੜੀਆ ਦਾ ਫੋਨ ਨਹੀਂ ਲੱਗਦਾ ਤੇ ਕਹਿੰਦਾ ਜੀ ਗੁੜੀਆ ਤਾਂ ਪੂਰੀ ਹੋ ਗਈ ਤੇ ਸੌਰੇ ਨੇ 5 ਵਜੇ ਤੁਹਾਡੀ ਗੁੜੀਆ ਬੇਟੀ ਹੈ ਜੀ ਮੇਰੀ ਕਿੰਨੇ ਦਿਨ ਹੋ ਗਏ ਵਿਆਹ ਨੂੰ ਸੱਤ ਸਾਲ ਹੋ ਗਏ ਜੀ ਅੱਛਾ ਬੱਚੇ ਕਿੰਨੇ ਦੇਰੇ 1 ਕਾ ਜੀ ਬੇਟਾ ਕਿੰਨੇ ਦੇਰ ਦਾ 4 ਸਾਲ ਦਾ ਹੀ ਹੈ ਜੀ ਅੱਛਾ ਕੀ ਗੱਲ ਹੋਈ ਆ ਪਤਾ ਨਹੀਂ ਇਹਨਾਂ ਨੂੰ ਪਤਾ ਜੀ ਜਿਹੜੀ ਗੱਲ ਤਾਂ ਹੋਈ ਆ ਬਸ 4 ਦਿਨ ਹੋ ਗਏ ਮੇਰਾ ਤਾਂ ਫੋਨ ਨਹੀਂ ਲੱਗ ਰਿਹਾ ਸੀ ਅੱਛਾ ਜੀ ਹਾਂਜੀ ਫਿਰ ਜੀ ਬਸ ਅੱਜ ਜੀ ਉਹ ਫੋਨ ਕੀਤਾ ਮੈਂ ਕਹਿੰਦਾ ਤਾਂ ਪੂਰੀ ਹੋ ਗਈ ਪਹਿਲਾਂ ਤੁਹਾਨੂੰ ਕੁਝ ਨਹੀਂ ਦੱਸਿਆ ਚਾਂ। ਕੁਝ ਨਹੀਂ ਦੱਸਿਆ ਜੀ ਨਾ ਬਿਮਾਰ ਦਾ ਕੁਝ ਨਹੀਂ ਦੱਸਿਆ ਸਾਨੂੰ। ਕਿਸੇ ਨੇ ਫੋਨ ਨਹੀਂ ਚੱਕਿਆ। ਕਿਸੇ ਨੇ ਫੋਨ ਨਹੀਂ ਚੱਕਿਆ ਸਾਡਾ ਕੁੜੀ ਦਾ ਰਿਓ। ਹਾਂਜੀ। ਹਾਂਜੀ ਆ ਫੋਨ ਦੇਖ ਲਓ ਜੀ ਉਹ ਗੁੜੀਆ ਦਾ ਜਿੰਨੀ ਮਿਸ ਕੋਲਾ ਗਈਆਂ। ਮੈਂ ਰਾਤ ਵੀ ਇਹਨਾਂ ਨੂੰ ਕਿਹਾ ਵੀਡੀਓ ਕਾਲ ਕਰਕੇ ਮੇਰੀ ਕੁੜੀ ਦਿਖਾ ਦਿਓ। ਅੱਛਾ। ਇਹਨਾਂ ਨੇ ਨਹੀਂ ਕੀਤਾ। ਤੁਹਾਨੂੰ ਕੁਝ ਸ਼ੱਕ ਆਉਣਾ। ਸਾਨੂੰ ਤਾਂ ਹੀ ਸ਼ੱਕ ਆ ਜੀ ਮਾਰੀ ਹੈ ਮੇਰੀ ਧੀ। ਕਿਉਂ? ਹਾਂ ਬਸ ਦੇਜ ਮੰਗਦੇ ਸੀ ਮੇਥੋਂ। 7 ਸਾਲ ਹੋ ਗਏ ਪਹਿਲਾਂ ਨਹੀਂ ਮੰਗਿਆ। ਮੰਗੇ ਪਹਿਲਾਂ ਹੀ ਮੰਗਿਆ ਸੀ ਹੁਣ ਵੀ ਮੈਂ 3 ਦਿਨਾਂ ਦਾ ਛੱਡ ਕੇ ਗਈ ਸੀ ਜੀ 15 ਦਿਨ ਵੀ ਹੋਏ ਵੀ ਨਹੀਂ ਹਲੇ। ਪੰਚਾਇਤ ਸਾਰੇ ਗੱਲ ਹੋਈ 15 ਦਿਨ ਹੋ ਗਏ ਪੰਚਾਇਤ ਨੂੰ ਵੀ ਪੁੱਛ ਲੋ ਕੀ ਮੰਗ ਰਹੇ ਸੀ ਬਸ ਆਹੀ ਕਹਿੰਦੇ ਸੀ ਦੇਹ ਚਾਹੀਦਾ ਸਾਨੂੰ ਅੱਛਾ ਹਾਂ ਕੁੱਟਮਾਰ ਕਰਦੇ ਸੀ ਕਿੰਨੇ ਦਿਨ ਹੋ ਗਏ ਵਿਆਹ ਨੂੰ 2018 ਚ ਵਿਆਹ ਹੋਇਆ ਸੀ ਕਿਹਦੇ ਨਾਲ ਸਤਨਾਮ ਸਿੰਘ ਨਾਲ ਕਿਹਨਾਂ ਦਾ ਬੇਟਾ ਹੈ ਹਰਵੰਦ ਸਿੰਘ ਦਾ ਜੀ ਅੱਛਾ ਤੇ ਉਹ ਗਏ ਸੀ ਪੁਲਿਸ ਕੋਲ ਫਿਰ ਕੀ ਕਰ ਉਹਨਾਂ ਨੇ ਕੋਈ ਸੁਣਿਆ ਨਹੀਂ ਅਸੀਂ ਤਾਂ ਉੱਥੇ ਪਾਟੇ ਹਰਾਨ ਹੋ ਗਏ ਕੋਈ ਨਹੀਂ ਸੁਣਿਆ ਰੋ ਕੇ ਬੈਠੇ ਰਹੋ ਉੱਥੇ ਅਸੀਂ 2 2.5 ਘੰਟੇ ਹੋ ਗਏ ਜੀ 11:30 ਵਜੇ ਤੇ ਪਹੁੰਚੇ ਹਾਂ ਕੋਈ ਨਹੀਂ ਪੁੱਛੀ ਕੀ ਕਹਿੰਦੇ ਹੋ बस कोई नहीं कोई, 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 नहीं कोई नहीं आया नहीं वो बागे कोई आया नहीं वो बागे कोई गल नहीं कर साटे ਨਾਲ رپورٹ ਨਹੀਂ ਲਿਖੀ ਤੁਹਾਡੀ ਸੁਣਵਾਈ ਨਹੀਂ ਹੋਈ ਬਸ ਸਰਦਾਰ ਜੀ ਆਕਰ ਹੋਣ ਇੰਚਾਰਜ ਮੈਡਮ ਨੇ ਉਦੋਂ ਤਾਂ ਕੋਈ ਨਹੀਂ ਸੀ ਜੀ ਇੱਕ ਬਾਈ ਜੀ ਬੈਠੇ ਮੁੰਚੀ ਚਿੱਟੇ ਕਮੀਜ਼ ਪਾਵਾ ਪਾਇਆ ਸੀ ਜੀ ਉਹਨਾਂ ਦੇ ਹੋ ਮੈਡਮ ਤਾਂ ਨਹੀਂ ਮੈਂ ਦੇਖੀ ਅੱਛਾ ਹੁਣ ਆਏ ਹੋਣਗੇ ਤਾਂ ਕਹਿ ਨਹੀਂ ਸਕਦਾ ਮੈਨੂੰ ਤਾਂ ਜੀ ਪਰਸੋ ਪਤਾ ਲੱਗਿਆ ਵੀ ਕਿੰਨੇ ਦਿਨਾਂ ਦੀ ਫੋਨ ਨਹੀਂ ਚੱਕਦੀ ਜਦੋਂ ਮੈਂ ਸਿਰਫ ਫੋਨ ਲਾਇਆ ਉਹਦਾ ਨੈਟ ਵੀ ਬੰਦ ਕੋਣ ਵੀ ਸੋਚੋ ਕੋਦਾ ਤੇ ਮੰਮੀ ਕਹਿੰਦੀ ਫਿਰ ਮੈਨੂੰ 5 ਵਜੇ ਮੰਮੀ ਦਾ ਫੋਨ ਆਇਆ ਮੰਮੀ ਕਹਿੰਦੀ ਸਤ ਸਪਨਾ ਤੇ ਲੀਆ ਆ ਕਹਿੰਦੇ ਨੇ ਫਿਰ ਮੰਮੀ ਨੇ ਮੈਨੂੰ ਚੰਗੀ ਤਰ੍ਹਾਂ ਦੱਸਿਆ ਨਹੀਂ ਮੈਂ ਕਿ ਮੰਮੀ ਚੰਗੀ ਤਰ੍ਹਾਂ ਦਾਦੇ ਵੀ ਕੀ ਗੱਲ ਹੋਈ ਹੈ ਕਹਿੰਦੇ ਉਹ ਆਏ ਕਹਿੰਦੇ ਸਤ ਸਪਨਾ ਦਾਦੀ ਪੂਰੀ ਹੋ ਗਈ ਪਰ ਇਹਨਾਂ ਨੇ ਫੋਨ ਕੀਤਾ ਉਦੋਂ ਪਤਾ ਲੱਗਿਆ ਵੀ ਉਹ ਰਾਤ ਦੀ ਪੂਰੀ ਹੋਈ ਹੈ ਇਹਨਾਂ ਨੇ ਫੋਨ ਸਾਨੂੰ ਕਰਕੇ ਦੱਸਿਆ ਨਹੀਂ ਪਹਿਲਾਂ ਇੱਕ ਵੀ ਫੋਨ ਨਹੀਂ ਆਇਆ ਸਾਨੂੰ ਚੈੱਕ ਕਰ ਲੋ ਜੀ ਚਾਰ ਦਿਨ ਹੋ ਗਏ ਕੁੜੀ ਦਾ ਫੋਨ ਬੰਦ ਸੀ ਆ ਕੇ ਮੈਂ ਇਹਦੇ ਸੋਹਰਾ ਸਭ ਤੋਂ ਫੋਨ ਮੰਗਿਆ ਉਹ ਕਹਿੰਦਾ ਇਹਦੀ ਸੱਸੂ ਮਾ ਕੋਲੇ ਆ ਸੱਸੂ ਮਾ ਤੋਂ ਮੰਗਿਆ ਉਹ ਕਹਿੰਦੀ ਮੇਰੇ ਕੋਲ ਫੋਨ ਆਇਆ ਨਹੀਂ ਫਿਰ ਮੈਂ ਆਪਦੇ ਭਾਂਜੇ ਨੂੰ ਕਿਹਾ ਮੇਰਾ ਫੋਨ ਕਿੱਥੇ ਆ ਭਾਂਜਾ ਕਹਿੰਦਾ ਮੇਰੇ ਦਾਦੇ ਕੋਲੇ ਆ ਆ ਦੇਖ ਲੋ ਜੀ ਨਹੀਂ ਫਿਰਦਾ ਭਾਂਜਾ ਆ ਖੜਾ ਈ 4 ਸਾਲ ਦਾਗਾ ਹੱਥ ਭਲਾ ਮੰਗ ਕਰਦੇ ਹੋ ਉਰੇ ਲਿਆ ਮੁੰਡੇ ਨੂੰ ਮੰਗ ਕਰਦੇ ਪੋਸਟਮਾਨ ਕਿਤਾ ਜਾਵੇ ਆ ਦੇਖੋ ਆਇਆ ਬਤੂ ਜੀ ਆਇਆ ਮਿਸ ਕਾਲਾ ਤੇਰਾ ਤੇਰਾ 5 5 6 ਜੀ ਮਿਸ ਕਾਲਾ ਤੁਹਾਡੀ ਆਈਆਂ ਹੋਈਆਂ ਨੇ ਹਾਂਜੀ 4 ਦਿਨ ਹੋ ਗਏ ਫੋਨ ਬ ਤੇ 13% ਤੇ ਫੋਨ ਹੈ ਫੋਨ ਵੀ ਦਿੰਦੇ ਨਹੀਂ ਇਹ ਕਹਿੰਦੇ ਦੋਰਾ ਪੈ ਗਿਆ ਜੀ ਅਸੀਂ ਕਿਹ ਦੋਰਾ ਪੈ ਗਿਆ ਕਿਸੇ ਡਾਕਟਰ ਨੂੰ ਦਿਖਾਇਓਗਾ ਸਾਨੂੰ ਚਿੱਠੀ ਪੱਤਰ ਕੋਈ ਦਵਾਈ ਦਿਓ ਜੀ ਕੁਝ ਵੀ ਨਹੀਂ ਦਿਖਾਇਆ ਜੀ ਕੀ ਗੱਲ ਹੋਈ ਆ ਕੁਝ ਨਹੀਂ ਵਸੇ ਇਹਨਾਂ ਨੇ ਸਾਨੂੰ ਕੋਈ ਦੱਸਿਆ ਨਹੀਂ ਵੀ ਸਾਡੀ ਕੁੜੀ ਮਾਰਤੀ ਇਹਨਾਂ ਨੇ ਸਾਨੂੰ ਐ ਕਹਿੰਦੇ ਕਿ ਬਿਮਾਰ ਸੀਗੀ ਤੇ ਬਿਮਾਰ ਸੀ ਨਾ ਤੇ ਇਹਨਾਂ ਕੋਲ ਮੈਡੀਕਲ ਸਰਟੀਫਿਕੇਟ ਆ ਕੋਈ ਨਾ ਇਹਨਾਂ ਕੋਲ ਪੁੱਛਾ ਨਾ ਡਾਕਟਰ ਦਾ ਪਿੰਡ ਵਾਲਾ ਕਹਦੇ ਵੀ ਤੁਹਾਨੂੰ ਦਿਖਾਇਆ ਚਾਰ ਦਿਨ ਹੋ ਗਏ ਫੋਨ ਬੰਦ ਦਾ ਕੁੜੀ ਦਾ ਮੈਸਕੋਲਾ ਚੈੱਕ ਕਰਾ ਲੈਣਾ ਚਾਰ ਦਿਨਾਂ ਤੋਂ ਫੋਨ ਬੰਦ ਕਰ ਰੱਖਿਆ ਅੱਜ ਫੋਨ ਕਰਦੇ ਸੀ ਤਾਂ ਗੱਲ ਨਹੀਂ ਕਰਾਂਦੇ ਸਾਡੀ ਕੋਈ ਕਹਿੰਦੇ ਸੁੱਤੀ ਪਈ ਐ ਕਦੇ ਕਹਿੰਦੇ ਕੁਝ ਹੋਇਆ ਪਿਆ ਕਦੇ ਕਹਿੰਦੇ ਕੁਝ ਹੋਇਆ ਪਿਆ ਘਰ ਵਾਲਾ ਫਰਾਰ ਆਈ ਉਹਦਾ ਦਰੋ ਸਾਨੂੰ ਮੱਥੇ ਨਹੀਂ ਲੱਗਿਆ ਸਾਡੇ ਸਵੇਰ ਦਾ ਤੁਸੀਂ ਪਹਿਲਾਂ ਪੰਚਾਇਤ ਕੋਲ ਆਏ ਸੀ ਕੀ ਆਏ ਸੀ ਮੈਂ ਥਾਣੇ 7 ਸਾਲਾਂ ਚ ਪੰਚਾਇਤ ਸਰ ਪਰਚਾਈ ਹੋਈਆਂ ਇੱਥੇ ਅੱਛਾ ਇੱਕ ਵਾਰੀ ਹੋ ਗਿਆ ਮੈਂ ਕਹਿੰਦਾ ਜੀ ਸਾਲ ਚ ਦੋ ਵਾਰੀ ਹੁੰਦੀ ਅੱਛਾ ਗੱਲ ਕੀ ਸੀ ਬੁਰਕੀਆਂ ਬੁਰਕੀਆਂ ਖਾ ਖਾ ਜਾਂਦਾ ਜਿਹਨੂੰ ਬੁਰਕੀਆਂ ਘਾਰ ਕਰਕੇ ਸਾਡੇ ਕੋਲੇ ਨੂੰ ਚੰਦੀਆਂ ਵੱਡ ਵੱਡ ਕੇ ਖਾਂਦਾ ਸੀ ਤਾਰੂ ਦਾ ਆਦੀ ਹੈ ਜੀ ਸਵੇਰ ਤੋਂ ਪੀਣ ਲੱਗਦਾ ਸਾਨੂੰ ਪਤਾ ਨਹੀਂ ਸੀਗਾ ਸਾਨੂੰ ਰਿਸ਼ਤਾ ਜਿਹਨੇ ਕਰਵਾਇਆ ਸਾਨੂੰ ਪਤਾ ਨਹੀਂ ਸੀ ਵੀ ਇਹ ਚੀਜ਼ ਦਾ ਮਤਲਬ ਹੈ ਕੁੜੀ ਕੋ ਕੰਮ ਕੋ ਮ ਵੀ ਕਰਦੀ ਸੀ ਕੁੜੀ ਹਾਂ ਸਰ ਕੰਮ ਕਰਦੀ ਸੀ ਅੱਛਾ ਨਾਬੇ ਕਰਦੀ ਖਾਂਦੀ ਮੰਡਾਰ ਤੇ ਅੱਛਾ ਆਪ ਦਾ ਕਰਕੇ ਖਾਂਦੀ ਆਪ ਦਾ ਜਵਾਗ ਉਹਨੇ ਵਧੀਆ ਸਕੂਲ ਚ ਪੜਾ ਰੱਖਿਆ ਸੀਗਾ ਅੱਛਾ ਆਪ ਦਾ ਕਰਕੇ ਖਾਂਦੀ ਸੀਗੀ ਉਹ ਤਾਂ ਰੋਟੀ ਪਾਣੀ ਕੀ ਦੇਣਾ ਉਹਨੇ ਤਾਂ ਲੱਤਾਂ ਹੀ ਦਿੰਦਾ ਸੀ ਕੁਟਣ ਸੰਤ ਐ ਜੀ ਤਿੰਨ ਦਿਨ ਹੋ ਗਏ লাশ ਪੈਣ ਸੰਤ ਐ ਜੋ ਜਿਹੜੇ ਇਹਨਾਂ ਨੇ ਫ੍ਰਿਜੇ ਉਹਦੇ ਚ ਬੰਦ ਕਰ ਰੱਖੇ ਸੀ ਸ਼ਕਲ ਕੁੜੀ ਦੀ ਸ਼ਕਲ ਤੁਹਾਨੂੰ ਲੱਗਦਾ ਹੀ ਨਹੀਂ ਇਹ ਵੀ ਸਾਨੂੰ ਲੱਗਦਾ ਸੀ ਭੂਖਿਆ ਹੁੰਦੀ ਜੀ ਕੁੜੀ ਆਪ ਤੇ ਸਾਨੂੰ ਲੱਗਦਾ ਨਾ ਕਿ ਵੀ ਉਹ ਅਟੈਕ ਸਾਨੂੰ ਉਹਦੀ ਲਾਸ਼ ਚੀਕ ਚੀਕ ਕੇ ਕਹਿ ਰਹੀ ਹੈ ਕਿ ਮੈਨੂੰ ਕੁੱਟਿਆ ਗਿਆ ਵੀਰੇ ਮੈਨੂੰ ਕੁੱਟਿਆ ਗਿਆ ਕੀ ਜਾਣੇ ਜੀ ਕਿਸੇ ਕਾਰਵਾਈ ਕਰੇ ਪੁਲਿਸ ਪੋਸਟਮਾਰਟ ਹੋਵੇ ਪਹਿਲਾਂ ਵੀ ਅਸੀਂ ਥਾਣੇ 'ਚ ਗਏ ਉੱਥੇ ਇਹਨਾਂ ਨੇ ਪੈਸੇ ਦੇ ਕੇ ਸਾਡਾ ਮੂੰਹ ਬੰਦ ਕਰਵਾ ਦਿਆ ਉੱਥੇ ਕਿਤੇ ਉੱਥੇ ਥਾਣੇ 'ਚ 3 ਘੰਟੇ ਬੈਠ ਰਹੇ ਸਾਡਾ ਕੋਈ ਸੁਣਵਾਈ ਨਹੀਂ ਹੋਈ ਹੁਣ ਅਸੀਂ ਮੰਗ ਕਾਰਵਾਈ ਦੀ ਮੰਗ ਜਾਂਦੇ ਆ ਯਾਰ ਕਿ ਸਾਡੇ ਨਾਲ ਕਾਰਵਾਈ ਦੋ ਕਰਨੀ ਜੀ ਜਦੋਂ ਸੱਚ ਸਾਹਮਣੇ ਆਵੇ ਕਿਵੇਂ ਮਰੀ ਆ ਹਾਂਜੀ ਪੋਸਟਮਾਰਟਮ ਕਰਾ ਕੇ ਪਤਾ ਲੱਗੂ ਕੀ ਗੱਲ ਹੋਈ ਆ ਗੱਲ ਕੋਈ ਨਹੀਂ ਹੋਈ ਜੀ ਦੌਰਾ ਪੈਂਦਾ ਸੀ ਇਹਦੇ ਜੀ ਦਵਾਈ ਲਿਆ ਕੇ ਤੇ ਇਹ ਜੀ ਗੱਲ ਹੂੰ ਤੇ ਫੇਰ ਰਾਤ ਫੇਰ ਦਵਰਾ ਪੈ ਗਿਆ ਜੀ ਫੇਰ ਵਿਚੰਦੇ ਉਹ ਕਹਿੰਦੇ ਚਾਰ ਦਿਨ ਹੋ ਗਏ ਫੋਨ ਨਹੀਂ ਚੱਕਿਆ ਤੁਸੀਂ ਨਾ ਦੱਸਿਆ ਉਹ ਰਾਤ ਵੀ ਹੋਈ ਹੈ ਗੱਲ ਕੱਲ ਦਿਨੇ ਵੀ ਹੋਈ ਹੈ ਜੀ ਇਹਦੀ ਮੰਮੀ ਨਾਲ ਜੀ ਤੇ ਨਵੇਰੀ ਪਰਸੋਂ ਵੀ ਹੋਈ ਹੈ ਪਰਸੋਂ ਮੈਨੂੰ ਦੱਸਿਆ ਵੀ ਇਹਦੀ ਆ ਦਵਾਈ ਮੁੱਕੀ ਹੋਈ ਆ ਉਹ ਦਵਾਈ ਮੈਂ ਕੱਲ ਲੈ ਕੇ ਆਇਆ ਨਹੀਂ ਉਹ ਕਹਿੰਦੇ ਤੁਸੀਂ ਕਹਿੰਦੇ ਉਹ ਵੀ ਰਾਤ ਡੈਥ ਹੋਈ ਆ ਮਾਸੀ ਕਹਿੰਦੀ ਸਵੇਰੇ 5 ਵਜੇ ਡੈਥ ਹੋਈ ਆ ਇਹਦੀ ਕੀ ਗੱਲ ਆ ਸਵੇਰੇ ਹੋਈ ਆ ਜੀ ਉਹ ਕਹਿੰਦੇ ਸਾਨੂੰ ਤੁਸੀਂ ਕਿਹਾ ਵੀ ਰਾਤ ਹੋਈ ਆ ਨਾ ਜੀ ਸਵੇਰੇ ਮੈਂ ਇਹੀ ਗੱਲ ਕਹੀ ਆ ਜੀ ਕਿ ਵੀ ਘਰ ਪਟਿਆ ਗਿਆ ਜੀ ਈ ਕੁੜੀ ਆਹ ਤੇ ਆਹ ਹੋ ਗਿਆ ਪਹਿਲਾਂ ਵੀ ਤੁਹਾਡੀ ਕੋਈ ਲੜਾਈ ਲੋਈ ਹੁੰਦੀ ਰਹੀ ਹੈ ਦੇਹਜ ਮੰਗਣ ਨੂੰ ਲੈ ਕੇ ਨਾ ਜੀ ਦੇਹਜ ਤੁਸੀਂ ਦਾ ਅੱਜ ਤੱਕ ਅਸੀਂ ਦੇ ਕੋਈ ਗੱਲੇ ਨਹੀਂ ਕਦੇ ਵੀ ਕਰੀ ਕਦੇ ਪੰਚਾਇਤ ਚ ਹਾਂ ਜੀ ਉਹ ਪਿੱਛੇ ਜੇ ਆਪ ਦੇ ਸੱਜਣੂਆ ਹੋ ਗਏ ਤੇ ਜੀ ਉੱਥੇ ਗੱਲ ਮੁੱਕ ਗਈ ਸੀ 15 20 ਦਿਨਾਂ ਉਹਦੇ ਅੱਛਾ ਹਾਂ ਜੀ ਤੇ ਪਹਿਲਾਂ ਵੀ ਕਦੇ ਕੋਈ ਮਾਮਲਾ ਕੋਈ ਕੁੱਤ ਤੇ ਗਿਆ ਥਾਣੇ ਜਾ ਕੇ ਤਵਾਲੀ ਨਹੀਂ ਪਹਿਲਾਂ ਕੋਈ ਮਾਮਲਾ ਥਾਣੇ ਜਾ ਕੇ ਤਵਾਲੀ ਗਿਆ ਹੋਵੇ ਜੀ ਹੁਣ ਉਹ ਕਹਿੰਦੇ ਨੇ ਵੀ ਅਸੀਂ ਪੋਸਟਮਾਰਟਮ ਕਰਾਉਣਾ ਥੋੜੂ ਕੀ ਤਰਾਜ ਆ ਤਰਾ ਲਾਂ ਜੀ ਸਾਨੂੰ ਕੋਈ ਚਾਹੀਦਾ ਅੱਛਾ ਹਾਂ ਜੀ ਕੁਝ ਨਾ ਦਿੱਤੀ ਉਹ ਸਾਦੀ ਦਿੱਤੀ ਤੇ ਬਰਾਬਰ ਦੀ ਦਿੱਲੀ ਮੰਗੂ ਰਾਤ ਜਨਰਾਤ ਮੈਂ ਫਿਰਦਾ ਰਿਹਾ ਜੀ 10 10 ਵਜੇ ਤੱਕ ਮੈਂ ਕਿਤੇ ਪਿੱਛੇ ਠੱਕੇ ਖਾਂਦਾ ਫਿਰ ਦੈਨਾਂ ਪਿੱਛੇ ਫਿਰਦਾ ਅਜੇ ਮੈਂ ਤਾਂ ਸ਼ਕਵਿੰਦਰ ਆ ਗਏ ਜੈਨੂੰ ਕਿਹਾ ਤੀ ਵੀ ਢਿੱਲੀ ਆ ਗਈ ਗੁੰਮ ਪਈ ਆ ਗਈ ਮਮੀ ਕਹਿੰਦੇ ਵੀ ਚਾਰ ਲੱਡੂ ਸਹਾ ਕੇ ਰੱਖ ਦੇ ਤੁਸੀਂ ਰਾਤ ਅੱਛਾ ਤੇ ਚਾਰ ਲੱਡੂ ਰੱਖਤੇ ਜੀ ਅਸੀਂ ਦੇਹਲਾ ਪਾਣੀ ਮੂਚੋਂ ਆਉਂਦਾਰੇ ਹੱਤੜ ਖੜੀ ਰਹੀ ਬਹੁਤ ਦੌਰੇ ਪਈ ਗਏ ਤੱਕ ਝੁੱਗ ਦੀ ਪੁੰਜ ਤੇ ਰਹੇ ਨਾ ਕੀ ਇਹ ਨੋ ਰੋਦੀ ਦਾ ਉਹਦਾ ਸਾਡਾ ਤਾਂ ਜੀ ਹਰਪ੍ਰੀਤ ਰੱਖਿਆ ਹੋਇਆ ਨਾ ਦਾ ਸਪਨਾ ਰੱਖਿਆ ਹੋਇਆ ਹੈ। ਕਿੰਨੇ ਦਿਨ ਹੋ ਗਏ ਵਿਆਹ ਨੂੰ? ਵਿਆਹ ਨੂੰ 7 ਸਾਲ ਹੋ ਗਏ। ਪਹਿਲਾਂ ਵੀ ਕੋਈ ਲਾਜ ਤੇਜ ਮਗਲ ਪਏ ਕਹਿੰਦੇ ਰੋਣਾ ਪਿਆ ਪੰਚਾਇਤ। ਰੋਣਾ ਤਾਂ ਵੀਰਿਆ ਪਈ ਹੋ ਜਾਂਦਾ ਸੀ ਜਦ ਇਹ ਦੌਰਾ ਪੈਂਦਾ ਸੀ ਇਹਨਾਂ ਨੇ ਸਾਨੂੰ ਦੱਸਿਆ ਕਿ ਉਹਨਾਂ ਉਹ ਅਸੀ ਉਹ ਦਿਨ ਤੇ ਇਲਾਜ ਕਰਾਉਣੇ ਆ ਗਏ ਥੋੜਾ ਪੈਸਾ ਲਾਤਾ ਫਿਰ ਮੈਂ ਪੋਤਾ ਦੇਖਿਆ ਆਪਦਾ ਪਹਿਲਾਂ ਤੇਲੀ ਹੋ ਗਈ ਤਾਂ ਥੋੜਾ ਮਹੀਨਾ ਤੱਕ ਇੰਨਾ ਪੈਸਾ ਲਾਤਾ ਜਦ ਤੱਕ ਸਾਨੂੰ ਕਹਿਣ ਵੀ ਇਹਨਾਂ ਨੇ ਲਾਜ ਨਹੀਂ ਕਰਾਇਆ। ਹੁਣ ਇਹ ਕਹਿੰਦੇ ਨੇ ਕਹਿੰਦੇ ਇਹਨਾਂ ਨੇ ਮਾਰਤੀ ਇਹ। ਉਹ ਠੀਕ ਹੈ ਨਾ ਵੀ ਸੋਲ ਹਾਂ ਇਹ ਅਸੀਂ ਮਾਰ ਕੇ ਤੋਂ ਕਿਰ ਮੇਰੀ ਧੀ ਸੀ ਧੀ ਮੇਰੀ ਨੂੰਹ ਸੀ ਮੇਰੇ ਕੱਲਾ ਪੁੱਤ ਸੀਗਾ ਮੈਂ ਇਹਤੀ ਬਣਾ ਕੇ ਰੱਖੀ ਸੀ ਅੱਜ ਵੀ ਇਹ ਕਹਿੰਦੇ ਬੜਾ ਕੇ ਨਹੀਂ ਰੱਖਤੀ ਜੇ ਨਾ ਅਗਰ ਕਰਕੇ ਰਿਓ ਵੀ ਕਾਲਾ ਕਰਦੀਆਂ ਨੇ ਗੀਆਂ ਕਹਿੰਦੀ ਇਹਨਾਂ ਦਾ ਕੀ ਹੁੰਦੀ ਇਹਨਾਂ ਨੂੰ ਤਾਂ ਪਤਾ ਲੱਗਦਾ ਇਹ ਜੇ ਕੁਫਰ ਟੋਲਦੀਆਂ ਨੇ ਨਹੀਂ ਬੋਲਦੀਆਂ ਨੇ ਉਹ ਰੱਬ ਨੂੰ ਪਤਾ ਬਾਏ ਮਾਰ ਕੇ ਤਾਂ ਕੀ ਜਵਾਕੜੀ ਤੋਂ ਲੈਣਾ ਸੀ ਅਸੀਂ ਕਿਹੜਾ ਸੌਖੇ ਆ ਨੇ ਮੈਨੂੰ ਨਹੀਂ ਮਾਰੀ ਫਿਰ ਇਹਨਾਂ ਉਹ ਅਸੀਂ ਇੱਥੇ ਸੌਖੇ ਨਹੀਂ ਨੇ ਅਸੀਂ ਇੱਥੇ ਸੌਖੇ ਸਾਨੂੰ ਕੋਈ ਤਰਾਜ਼ ਨਹੀਂ ਜਸ ਤਾਂ ਕਹਿੰਦੇ ਕਰਕੇ ਤੇ ਲੈ ਜਾਣ ਵੇੜੀ ਸਾਡੇ ਚਕਸੂਰ ਨੂੰ ਸਾਡੀ ਬੀ ਬੇਸਕ ਕਾਦਰ ਵੜਦਾ ਨਾ ਸਿੱੇ ਤੋਂ ਜਬਕੜੀ ਤੋਂ ਕੀ ਬਸਾਉਣਾ ਤੀ ਇਹਨੂੰ ਅੱਛੀ ਚੀਜ਼ ਕੀ ਗੱਲ ਹੋਈ ਸੀ ਕੀ ਰੋਲਾ ਪਿਆ ਸੀ ਪੰਜਾਇਤੀ ਚ ਜਾ ਰਹੀ ਹੈ ਇਹ ਉਰੋ ਕੱਪੜੇ ਚੱਕ ਕੇ ਲੈ ਕੇ ਗਈ ਆ ਕੁੜੀਆਂ ਇਹ ਮੁੰਡੇ ਨੂੰ ਛੁੱਟੀ ਸੀਗੀ ਮੁੰਡੇ ਨੂੰ ਦੁਕਾਨ ਤੇ ਲੱਗੀ ਇਹ ਕੱਪੜੇ ਦੀ ਦੁਕਾਨ ਤੇ ਲੱਗੀ ਹੋਈ ਸੀਗੀ 4:30 ਵਜੇ ਮੈਂ ਉੱਥੇ ਗੇਟ 'ਚ ਬੈਠੀ ਹਾਂ ਟੰਗਣਾ ਨੂੰ ਕਾੜੀ ਹਾਂ ਹਾਂ ਕੱਪੜੇ ਦੀ ਨਾਪੇ ਲੱਗੀ ਹੋਈ ਸੀਗੀ ਆ ਬੌੜਾ ਗਿਆ ਤਾਂ ਬਿਨਾ ਉਹ ਮੈਂ ਕਹੇ ਗਈ ਕੁਇ ਤੱਕ ਹੈ ਨਹੀਂ ਗਈ ਤਾਂ ਲੈ ਕੱਪੜੇ ਪਾ ਕੇ ਲੈ ਗਈ ਉਹ ਮੁੰਡੇ ਦਾ ਸਕੂਲ ਵਾਲਾ ਢੋਲਾ ਲਮਕੜਾ ਸੀ ਕਿਤਾਬਾਂ ਅੱਡੇ ਕਿ ਉੱਤੇ ਬੈਠ ਜਿੱਤੇ ਤਾਂ ਅਗੀ ਬਾਈਕ ਭਰ ਕੇ ਕੱਪੜਿਆਂ ਦੇ ਲੈ ਗਈ ਮੈਂ ਦੇਲੀ ਤੇ ਬੈਠੀ ਐ ਇੱਥੇ ਉਹ ਮੁੰਡਾ ਹੱਲਿਆ ਔਰ ਮੇਰਾ ਪਾਲੀ ਉਹ ਦੇਲੀ ਦੇ ਘਾਟ ਬਣਾਉਂਦਾਗਾ ਉੱਥੇ ਜਾ ਕੇ ਮਾਂ ਦੇਖੀ ਮੈਂ ਅੱਪੇ ਨੂੰ ਫੋਨ ਕਰਦੇ ਮੈਂ ਹਰ ਤਰੀਕ ਤਪਾਈ ਗਈ ਕੱਪੜਿਆਂ ਦਾ ਲੈ ਗਈ ਚਾਕੇ ਵੀ ਮੁੰਡਾ ਤਾਂ ਉਹਦੇ ਨਾਲ ਨਹੀਂ ਹੈਗਾ ਇਹ ਕਹਿੰਦਾ ਮੈਨੂੰ ਕਹਿੰਦਾ ਤੂੰ ਦੇਖਿਆ ਮੈਂ ਉੱਥੇ ਮੈਨੂੰ ਦੇਖ ਕੇ ਉਹਰਾ ਫਰਾ ਬੋਲਦੀ ਵੀ ਮੈਂ ਜਾਣਦੀ ਨਹੀਂ ਹੈਗੀ ਵੀ ਤੂੰ ਦੇਖਿਆ ਤਲਾਂ ਨੇ ਜੀ ਮੈਂ ਨਾ ਤੇ ਕਰੀ ਬਾਕੀ ਮੇਰੀ ਭੈਣ ਕੇ ਮੈਂ ਇਨਕੁਆਇਰੀ ਨੂੰ ਦੇਖਦੀ ਆ ਨੂੰ ਮੁੱਡੇ ਨੂੰ ਇਹਦੇ ਪੱਤੇ ਨੂੰ ਮੈਨੂੰ ਮਿਲਿਆ ਨਾ ਜੀ ਫੇਰ ਇਹਨਾਂ ਦੀ ਗਮੰਡਣ ਬਾਕੀ ਜੀ ਉੱਥੋਂ ਟੈਂਪੂ ਤੁਰ ਗਿਆ ਪਤਾ ਨਹੀਂ ਇਹ ਟੈਂਪੂ ਚ ਬੈਠੇ ਗਿਆ ਜੀ ਫੇਰੇ ਇਹ ਮੇਰਾ ਦਿਓ ਰਸ ਤੇ ਠੱਲਾ ਲੈ ਗਿਆ ਤਾਂ ਨੇ ਦਾ ਕਹਿੰਦੇ ਪੂ ਲੰਘ ਗਿਆ ਕਹਾ ਵੀ ਮੈਨੂੰ ਇੱਥੇ ਕੋਈ ਮਿਲਿਆ ਘੰਟੇ ਚ ਕਿਉਂ ਨਹੀਂ ਦੱਸਿਆ ਕਾ ਵੀ ਟੈਪੂਟ ਬੈਠੇ ਗਿਆ ਗਈ ਗਿਆ ਕੋੜੇ ਤੇ ਵੀ ਮੁੰਡਾ ਨਹੀਂ ਸੀ ਜੀ ਕੋੜੇ ਉਹ ਕਹਿੰਦਾ ਤੂੰ 4 ਦਿਨ ਹੋ ਗਿਆ ਫੋਨ ਨਹੀਂ ਚੱਕਿਆ ਦੱਸਿਆ ਹੀ ਨਹੀਂ ਹੋਣ ਮੇਰੀ ਉੱਥੇ ਮੈਨੂੰ ਤੇਰੀ ਲਖਮਾ ਆੜ ਪੜਾਂਗੀ ਸਾਰੇ ਖੜੇ ਨੇ ਮੈਂ ਮੈਨੂੰ ਮਿਲਿਆਉਣਾ ਨਹੀਂ ਆਉਂਦਾ ਇਹ ਮੈਨੂੰ ਮਿਲਿਆ ਕੇ ਦੇਂਦੀ ਸੀ ਮੈਂ ਗੱਲ ਕਰ ਲੈਂਦੀ ਜੀ ਉਹ ਕਹਿੰਦੇ ਮਾਸੀ ਸਵੇਰੇ ਬੰਦੇ ਨੇ ਕੁਝ ਕਹੀ ਜਾਣ ਕੋਈ ਕੁਝ ਕਹੀ ਜਾਵੇ ਜੇ ਮੈਨੂੰ ਗੱਲ ਕਰਾ ਲਓ ਆ ਸਰਪੰਚ ਸਾਹਿਬ ਖੜੇ ਨੇ ਕਰਕੇ ਆ ਕੇ ਕਹਿੰਦੇ ਨੇ ਤੇ ਘਰ ਦੇ ਆ ਕੇ ਕਹਿੰਦੇ ਨੇ ਜਾਂ ਮਾਸੀ ਨੇ ਫੋਨ ਕਰਿਆ ਕਈ ਸੰਤ ਦੱਸਿਆ ਹੀ ਅint ਅੱਤੇ ਨਹੀਂ ਕੋਈ ਹੈਗੇ ਅਸੀਂ ਇਹਦੀ ਝਾਨਕ ਮਾਰ ਕੇ ਕੀ ਕਰਨਾ ਸੀਗਾ ਮੈਨੂੰ ਇਹ ਚੰਗੀ ਸੀ ਤੇ ਮੈਨੂੰ ਮੁੱਕੀ ਚੰਗੀ ਆ ਹੁਣ ਮੈਂ ਦੋਸ਼ 'ਤੇ ਭਰੂੰਗੀ। ਦੋਇਆ ਕੁੜੀ ਦੀ ਸਪਰਾਣੀ ਕੀ ਕਰ ਰਹੀ ਹੈ। ਕਿ ਕੋ ਅਸਲ ਕੌਜੋ ਪੜੇ ਸਤਾ ਆਫਟਰ ਪੋਸਟਮਾਰਟ ਵੀ ਪਤਾ ਲੱਗੂਗੀ ਤੇ ਇਹਨਾਂ ਦੇ ਬਿਆਨਾਂ ਦੇ ਆਧਾਰ 'ਤੇ ਜੀ ਤੇ ਐਫ ਆਈ ਆਰ ਦਰਜ ਕੀਤਾ ਜਾਂਦੀ ਹੈ ਤੇ ਅੱਗੇ ਤਫਤੀਸ਼ ਜਾਵੇਗੀ। ਇਹਦੇ ਬਿਆਨਾਂ ਦੇ ਦਿੱਤੀ ਹੈ ਜੀ। ਜਾਨ ਇਹਦੇ ਫਾਦਰ ਜਿਹੜਾ ਵੀ ਫਾਦਰ ਦੇ ਬਿਆਨ ਦਿੱਤੇ। ਇਦੇ-ਇਦੇ ਪ੍ਰਤੀਕਿਆ ਕਰਨ ਆ। ਅੱਠ ਇਹ ਫਿਰ ਦੋ ਦੋ ਜਣੇ ਤੇ ਜੀ ਫਿਲਹਾਲ ਤਾਂ ਬਾਕੀ ਅੱਗੇ ਤਫतीश ਚ ਜੇ ਕੋਈ ਗੱਲ ਸਾਹਮਣੇ ਆਉਂਦੀ ਤਾਂ ਦੋ ਜੇ ਕੋਣ-ਕੋਣ ਨੇ ਇੱਕ ਤਾਂ ਇਹ ਘਰ ਵਾਲਾ ਜੀ। ਅੱਛਾ ਜੀ। ਸੁਪਨਾਮ ਸਿੰਘ। ਅੱਛਾ ਜੀ। ਤੇ ਦੂਜੀ ਇਹਦੀ ਸਾਥ ਸਾਥ ਸੁਖਵਿੰਦਰ ਕੌਰ। ਇਹ ਤਾਂ ਲੱਗਦੀ ਸ਼ਨੀਵਾਰ ਦੀ ਹੋਈ ਸੀ ਅੱਜ ਮੰਗਲਵਾਰ ਹੋ ਗਿਆ। ਨਹੀਂ ਯੇਰ ਕੋਈ ਡੈੱਡ ਬੋਡੀ ਕੋ ਨਹੀਂ ਮਿਲਦੀ। ਨੀ ਡੈੱਡ ਬੋਡੀ ਤਾਂ ਕੱਲ ਇਹਨਾਂ ਨੂੰ ਕੋਈ ਪ੍ਰੋਬਲਮ ਆ ਗਈ ਸੀ ਕਿ ਲੇਟ ਹੋ ਗਈ ਸੀ ਤੇ ਇਹਨਾਂ ਨੂੰ ਕੋਈ ਜਾਣ ਦਾ ਪ੍ਰਬੰਧ ਨਹੀਂ ਸੀਗਾ ਤਾਂ ਕਰਕੇ ਇਹ ਅੱਜ ਸਵੇਰ ਤੇ ਰੱਖ ਲਈ ਸੀਗੀ ਇਹਨਾਂ ਨੇ ਸਾਡੇ ਕੋਲੋਂ ਤਾਂ ਕਾਗਜ਼ ਦਿੱਤੇ ਜਾਂਚ ਤੋਂ ਦਾ ਤੋ ਨੂੰ ਕਰਨ ਰਿਹਾ ਵੀ ਇਹ ਤੁੰਗਾ ਸੰਸਕਾਰ ਕਿਉਂ ਨਹੀਂ ਕਰ ਰਹੇ ਉੱਥੇ ਕੋ ਲੈ ਕੇ ਜਾ ਇਹਦੇ ਬਾਰੇ ਦੇਖੋ ਇਹਨਾਂ ਨੂੰ ਪਤਾ ਹੋਊਗਾ ਇਹਦੇ ਬਾਰੇ ਸਾਡੇ ਕੋਲੇ ਇੱਥੇ ਤਾਂ ਕੋਈ ਗੱਲ ਨਹੀਂ ਆਈ ਜੀ ਹਾਲ ਤੱਕ ਕੋਈ ਗੱਲ ਨਹੀਂ ਹੋਈ ਆ ਜੀ ਨਹੀਂ ਫਿਲਹਾਲ ਤੱਕ ਕੋਈ